ਸਤਿ ਸ੍ਰੀ ਅਕਾਲ ਪੰਜਾਬੀਓ, ਸਾਰੇ ਵਧੀਆ ਏ? ਵਧੀਆ ਹੀ ਹੋਣੇ ਚਾਹੀਦੇ, ਮੈਂ ਹੋਪ ਕਰਦਾ ਸਾਰੇ ਵਧੀਆ ਹੋਣਗੇ। ਬਾਕੀ ਅੱਜ ਆਪਾਂ ਆਪਣਾ ਕਰ ਲਾਂਗੇ ਪਹਿਲਾ ਵਲੌਗ ਸਟਾਰਟ। ਅੱਜ ਆਪਾਂ ਵੱਢਣੀ ਕਣਕ, ਉਹ ਤੋਂ ਪਹਿਲਾਂ ਆਪਾਂ ਚੱਲਣੇ ਨਾਲ ਦੇ ਪਿੰਡ ਆਪਣੇ ਚੀਨੇ। ਉੱਥੋਂ ਜਾ ਕੇ ਲੈ ਕੇ ਆਉਣਾ ਆਪਣਾ ਫਾਰਮ ਟਰੈਕ ਟਰੈਕਟਰ ਖੜਾ ਉੱਥੇ, ਨਾਲ ਤੂੜੀ ਵਾਲੀ ਟਰਾਲੀ ਆ, ਉਹ ਲੈ ਕੇ ਆਉਂਦੇ ਆ। ਤੇ ਆਪਾਂ ਤੁਹਾਨੂੰ ਵਿਖਾਉਂਦੇ ਉੱਥੇ ਜਾ ਕੇ ਕੀ ਮਾਹੌਲ ਚਾਲ ਆ। ਬਾਕੀ ਮਿਲਦੇ ਆ ਆਪਾਂ ਉੱਥੇ ਜਾ ਕੇ ਤੁਹਾਨੂੰ। ਹਾਂਜੀ ਚੋਬਰੋ, ਆ ਗਏ ਆ ਆਪਾਂ ਆਪਣੇ ਟਰੈਕਟਰ ਕੋਲ। ਟਰੈਕਟਰ ਖੜਾ ਆਪਣਾ। ਹਾਂ। ਕਰਦੇ ਸਟਾਰਟ, ਕੀ ਆਂਦਾ। ਆਵਾਜ਼ ਚੈੱਕ ਕਰੋ। ਚਲੋ, ਮੈਂ ਟਰੈਕਟਰ ਕੱਢਣਾ ਇੱਥੋਂ, ਫਿਰ ਮਿਲਦੇ ਆ ਆਪਾਂ ਤੁਹਾਨੂੰ। ਹਾਂਜੀ ਮਿੱਤਰੋ, ਟਰੈਕਟਰ ਤੇ ਆਪਾਂ ਫਾਰਮ ਟਰੈਕ ਆਪਣਾ ਪੁਰਾਣਾ ਖੁੱਡ ਮਿਲ ਗਿਆ ਇੱਥੋਂ। ਤੇ ਬਾਕੀ ਹੁਣ ਆਪਾਂ ਮਾੜਾ ਜਿਹਾ ਫੇਰ ਚੱਲੇ ਆ ਦੁਕਾਨ ਤੇ। ਵੀਰ ਆਂਹਦਾ ਮਾੜੀ ਜਿਹੀ ਜਾਲੀਆਂ ਦੇ ਨਟ ਕੱਸਣ ਵਾਲੇ ਆ ਤੇ ਆਪਾਂ ਨਟ ਕਸਾ ਲਈਏ ਥੋੜੇ ਤਿੰਨ ਚਾਰ। ਤੇ ਬਾਕੀ ਟਰੈਕਟਰ ਦਾ ਕਰਤਾ ਉਹਨੇ ਓਕੇ, ਸੈਲਫ ਨਹੀਂ ਚੁੱਕਦਾ ਸੀ, ਤੇ ਚੁੱਕਣ ਦਾ ਪਹਿਲੀ ਸੈਲਫ। ਆਵਾਜ਼ ਚੈੱਕ ਕਰੋ ਬਾਕੀ, ਆਵਾਜ਼ ਪੂਰੀ ਓਕੇ ਟਰੈਕਟਰ ਦੀ। ਬਾਕੀ ਚਲੋ ਆਪਾਂ ਤੁਹਾਨੂੰ ਮਿਲਦੇ ਆਂ, ਮਾੜਾ ਜਿਹਾ ਜਾਲੀ ਦੇ ਨਟ ਕਸਾ ਲਈਏ, ਫਿਰ ਮਿਲਦੇ ਆਂ। ਹਾਂਜੀ ਮਿੱਤਰੋ, ਆਪਾਂ ਫਿਰ ਤੋਂ ਉੱਥੋਂ ਜਾਲੀ ਜੂਲੀ ਕਰਾ ਕੇ ਫਿੱਟ ਤੇ ਵਾਹਵਾ ਹੀ ਟਾਈਮ ਲਾਤਾ ਉਹਨੇ, ਨਟ ਵਾਹਵਾ ਕੱਸਣ ਵਾਲੇ ਸੀ। ਨਟ ਨੁਟ ਕੱਸ ਕੇ ਤੇ ਹੁਣ ਆਇਆ ਆਪਾਂ ਟਰੈਕਟਰ। ਆਵਾਜ਼ ਚੈੱਕ ਕਰੋ ਆਵਾਜ਼। ਹੈਂ, ਉੜਦਾ ਨਾ ਪੁਰਾਣਾ ਖੁੱਡ ਪੂਰਾ ਹੀ। ਚਲੋ ਭਾਈ ਆਪਾਂ ਆਪਣਾ ਕਣਕਾਂ ਕੁਣਕਾਂ ਦਾ ਜ਼ਿਆਦਾਤਰ ਵੇਲ ਪੈ ਹੀ ਚੱਲਿਆ, ਆਪਣੀ ਆਪਣੀ ਰਹਿ ਗਈ ਹੁਣ। ਜ਼ਿਆਦਾਤਰ ਵੱਢੀਆਂ ਗਈਆਂ, ਹੌਲੀ ਕਰ। ਜ਼ਿਆਦਾਤਰ ਕਣਕਾਂ ਵੱਢੀਆਂ ਗਈਆਂ, ਆਪਣੀ ਆਪਣੀ ਰਹਿ ਗਈ ਬਸ। ਤੇ ਕੋਈ ਨਹੀਂ, ਬਾਕੀ ਆਪਾਂ ਇਹ ਵੱਢਦੇ ਕਣਕਾਂ, ਤੁਹਾਨੂੰ ਵਿਖਾਵਾਂਗੇ ਕਣਕ ਵੱਢਦੇ ਵੀ। ਔਰ ਟਰਾਲੀ ਆਪਣੀ ਜਾਲੀ ਜੂਲੀ ਫਿੱਟ ਕਰਾ ਕੇ ਲਿਆਂਦੀ ਹੋਈ। ਤੇ ਨਟ ਨੁਟ ਵਾਹਵਾ ਢਿੱਲੇ ਹੋਏ ਸੀ, ਨਟ ਉਹਨੇ ਕੱਸ ਕੁੱਸ ਕੇ ਦਿੱਤੇ ਹੁਣ। ਤੇ ਬਾਕੀ ਵੇਖੋ ਕੀ ਬਣਦਾ। ਇੱਕ ਤੁਹਾਨੂੰ ਬਿਊਟੀ ਲਗਾਉਂਦਾ ਹੈ ਮੈਂ ਕਿਹਾ ਕਿਲਾ ਵਿੱਚ ਪੂਰਾ ਹੀ ਓਕੇ ਰਿਪੋਰਟ ਹੈਗਾ। ਉਹ ਪਿੰਡਾਂ ਦੇ ਬਾਅਦ ਬਾਕੀ ਆਪਾਂ ਮਿਲਦੇ ਤੁਹਾਨੂੰ। ਬਾਕੀ ਮਿਲਦੇ ਸਾਹਿਬ ਦੇ ਘਰੇ ਆ ਗਏ, ਫਿਰ ਆਪਾਂ ਫਿਰ ਪਾ ਲਈਏ ਨਾ, ਘਰੇ ਆ ਕੇ ਮਿਲਾਂਗੇ। ਚਲੋ ਮਿਲਦੇ ਘਰੇ ਜਾ ਕੇ। ਨਾਲੇ ਤੁਹਾਨੂੰ ਵਿਖਾਉਂਦੇ ਆਪਣਾ ਘਰ। ਉਹ ਵੀ ਸੰਧੂਆਂ ਦੇ ਪਹਿਲਾਂ ਟਰਾਲੇ ਹੀ ਫੱਬਦੇ ਹੁੰਦੇ। ਆਹ ਟਰਾਲਾ ਵੇਖੋ ਹੁਣ। ਟਰਾਲੇ ਆਪਣੇ ਸਾਰੇ 16 ਫੁੱਟ, 15 ਫੁੱਟ ਐਡੇ। ਚੌਹਾਂ ਚੌਹਾਂ ਪੰਜਾਂ ਪੰਜਾਂ ਕਿੱਲਿਆਂ ਦੀ ਕਣਕ ਪੈਂਦੀ ਆ, ਆਪਣਾ 55।
ਉਹ ਆਪਣਾ 16 ਬਾਈ 7 ਦਾ ਟਰਾਲਾ ਕਰੋ ਚੈੱਕ, ਕੰਮ ਪੂਰਾ ਓਕੇ ਹੋਇਆ ਪਿਆ। ਮਿੱਤਰੋ, ਆਪਾਂ ਬਦਲਣ ਲੱਗੇ ਹੁਣ ਆਪਣਾ ਟਰਾਲਾ। ਮਾਮਾ ਆਂਹਦਾ ਆਹ ਟਰਾਲਾ ਯਾਰ ਟਰੈਕਟਰ ਦੇ ਵੱਸ ਨਹੀਂ ਆਹ ਟਰਾਲਾ ਤੇ ਇਹ ਟਰੈਕਟਰ ਨੂੰ ਬਦਲੋ ਟਰਾਲਾ, ਇਹਦੇ ਮਗਰ ਆਪਾਂ ਪਾਵਾਂਗੇ ਹੌਲੈਂਡ ਹੁਣ। ਤੇ ਇਹ ਪਾਵਾਂਗੇ ਆਪਾਂ ਉਹਦੇ ਮਗਰ, ਉਹਦੀ ਵਿੱਡ ਵੁੱਡ ਛੋਟਾ ਟਰਾਲਾ ਤੇ ਵੱਡਾ ਉਹ। ਚੱਲ ਮਿੱਤਰਾ, ਕੱਢ ਲਾ। ਚਲੋ ਆਪਾਂ ਬਾਕੀ ਤੁਹਾਨੂੰ ਮਿਲਦੇ ਆਂ। ਲਾ ਓਏ, ਲੋਕ ਲਾ ਪਹਿਲਾਂ ਹੁੱਕ। ਬਾਕੀ ਆਹ ਨਾਲ ਦੁੱਲਾ ਵਾ। ਆਹ ਲਾ ਨਾ ਦੁੱਲਾ, ਲਾ ਪੁੱਤ ਪਹਿਲਾਂ। ਪਾਓ ਥੱਲੇ ਪਹਿਲਾਂ। ਬਾਕੀ ਆਪਾਂ ਤੁਹਾਨੂੰ ਵਿਖਾਉਂਦੇ ਆਂ ਦੂਜਾ ਹੌਲੈਂਡ ਜਦੋਂ ਕੱਢਦੇ ਆ, ਇਹ ਟਰਾਲਾ ਪਾ, ਇਹ ਟਰੈਕਟਰ ਉਹਦੇ ਮਗਰ ਪਾ ਦੇਣਾ ਵਾ। ਤੇ ਟਰਾਲਾ ਠੀਕ ਆ, ਚਲੋ ਪਾ ਹੀ ਲਈਏ ਪਹਿਲਾਂ ਤੇ। ਪੂਰੀ ਡਰਾਈਵਰੀ ਤੁਹਾਡੀ ਭਾਜੀ। ਇਹ ਆਪਣਾ ਉਸਤਾਦ। ਇਹਦੇ ਭਾਈ ਤੀਜਾ ਗੇਅਰ ਨਹੀਂ ਪੈਂਦਾ, ਸੌਰੀ। ਇਹ ਆਪਾਂ ਤੁਹਾਨੂੰ ਵਿਖਾਉਂਦੇ ਆ ਦੂਜੇ ਟਰਾਲੇ ਮਗਰ, ਇਹ ਪਾਉਂਦੇ ਆਪਾਂ ਟਰੈਕਟਰ ਦੂਜੇ ਟਰਾਲੇ ਮਗਰ। ਤੇ ਉਹਦੇ ਅੰਦਰ ਆਪਾਂ ਖੜਾ ਹੌਲੈਂਡ, ਉਹ ਆਪਾਂ ਪਾਵਾਂਗੇ ਉਹ ਜਾਲੀ ਵਾਲੇ ਵੱਡੇ ਟਰਾਲੇ ਮਗਰ। ਚਲੋ ਮੈਂ ਟਰਾਲਾ ਪਾ ਕੇ ਮਿਲਦਾ ਤੁਹਾਨੂੰ, ਬਾਅਦ ਕਰਦੇ ਆਂ ਗੱਲਬਾਤ ਤੁਹਾਡੇ ਨਾਲ। ਆ ਜਾ, ਹੁਣ ਆਪਾਂ ਕਰਦੇ ਆਂ ਆਪਣੇ ਝੋਟੇ ਨੂੰ ਸਟਾਰਟ। ਓਏ ਕੀ ਆਂਦਾ ਆਪਣਾ ਈ ਆ, ਇਹ ਵੀ ਅਸਤਰੀ ਆ। ਬਾਕੀ ਤੁਹਾਨੂੰ ਪਤਾ ਹੀ ਹੈ 3630 ਦਾ ਘੁੱਗੀ ਸ਼ੇਰ ਹੈ। ਵੇਖੋ ਕੀ ਆਂਦਾ। ਹੋ ਗਿਆ ਭਾਈ ਆਪਣਾ ਝੋਟਾ ਸਟਾਰਟ। ਓਕੇ ਰਿਪੋਰਟ, ਚੈੱਕ ਕਰੋ। ਬਾਕੀ ਆਹ ਖੜੀਆਂ ਆਪਣੀਆਂ ਰਾਣੀਆਂ, ਉਹ ਖੜਾ ਆਪਣਾ ਵਿੱਚ ਰਾਜਾ ਤੇ ਆਹ ਤੇ ਫਿਰ ਤੁਹਾਨੂੰ ਪਤਾ ਅਸਤਰੀ ਆ ਇਹ।
ਉਹ ਆਪਣੀ ਖੜੀ ਤੇਜ਼ ਵਾਲਾ। ਬਾਕੀ ਚਲੋ ਮਾੜਾ ਬੂਹਾ ਬੂਹਾ ਖੋਲ ਲਈਏ, ਫੇਰ ਤੁਹਾਨੂੰ ਬਾਹਰ ਜਾ ਕੇ ਟਰੈਕਟਰ ਕੱਢ ਕੇ ਵਿਖਾਉਂਦੇ ਆ। ਹਾਂਜੀ ਹਾਂਜੀ, ਬਾਕੀ ਆਵੇ ਆਪਣਾ ਚੋਬਰ ਖੋਲਣ ਦਾ ਬੂਹਾ, ਖੋਲਣ ਦਾ ਬੂਹਾ, ਫਿਰ ਆਪਾਂ ਕੱਢਦੇ ਆ ਟਰੈਕਟਰ ਬਾਹਰ। ਜਾ ਡੋਨਾ, ਤੇਰੇ ਕੋਲ ਬੂਹਾ ਨਹੀਂ ਖੋਲਣ ਦਿਆ। ਐ ਐ ਨਿੰਮ ਹੈਗਾ ਈ ਜਾਨ, ਝੋਟੇ ਜਿਹਾ, ਝੋਟੇ ਜਿਹਾ ਹੈਗੀ ਜਾਨ। ਚਲੋ ਕਰਦੇ ਸਟਾਰਟ ਇਹਨੂੰ। ਓ ਹੋ ਹੋ, ਮਾਰਦਾ ਨਾ ਫਰਕਾਰੇ। ਚਲੋ, ਉਹ ਖੜਾ ਆਪਣਾ ਲਾਲ ਘੋੜਾ, ਨੀਲਾ ਕੱਢਦੇ ਬਾਹਰ ਆਪਣੀ ਵੇਰੀ ਵਾਰੀ। ਓਏ ਟਰੈਕਟਰ ਪਾਵਰ ਸਟੀਅਰਿੰਗ ਦਾ ਸੁੱਖ ਜ਼ਿਆਦਾ ਉਸਤਾਦ। ਬਾਕੀ ਚਲੋ ਹੁਣ ਟਰਾਲਾ ਇਹਦੇ ਕੀ ਮੋਹ ਛੜ ਬਣਦਾ ਅੱਜ, ਕਿਵੇਂ ਨਿਕਲਦਾ ਟਰੈਕਟਰ, ਕਿਵੇਂ ਨਹੀਂ, ਫਾਦੇ ਫੁੱਦੇ ਆ, ਕੀ ਕਰਦੇ ਆ। ਬਾਕੀ ਆਹ ਝੋਟੇ ਦੇ ਤੇ ਮਾਣ ਆ ਪੂਰਾ। ਇਹ ਜਿਹੜਾ ਟਰਾਲਾ ਉੱਥੋਂ ਕੱਢ ਲਿਆਉਂਦਾ ਜਿੱਥੇ ਟਰਾਲਾ ਕੱਢ ਕੱਢ ਲਿਆਉਂਦਾ ਇਹ। ਚੱਲ ਚੋਬਰਾ, ਇਹਦਾ ਪੈਂਚ ਨਾ ਪੂਰਾ ਟਰਾਲਾ ਇਹਦੇ ਨਾਲ ਪ੍ਰੀਤ ਪੂਰੀ ਹੈ ਟਰਾਲੇ ਦੀ। ਲੱਤ ਬੰਨੇ ਕਰ ਪੁੱਤ। ਡੌਨ ਲਾ ਦੇ ਜਾਲੀ ਜੁਲੀ। ਓ ਜਾਲੀ ਜੁਲੀ ਲਾ, ਤੂੰ ਵੀ ਹੱਸੀ ਜਾਂਦਾ ਵਾ। ਹੈ ਫੋਟੋ ਥੋੜੀ ਤੇਰੀ ਬਾਬਾ ਭਾਈ ਕਾਲੇ ਥੋੜੀ YouTube ਤੇ। ਉੱਤੇ ਲਾ ਦੇ ਪੱਲੀਆਂ ਪੁੱਲੀਆਂ। ਲੈ ਮਾਮਾ, ਤੂੰ ਤਾਂ ਹੱਸੀ ਜਾਂਦਾ ਲੈ ਵੇ ਵੇ।
ਇਹ ਮਾਲ ਅੱਜ ਜ਼ਿਆਦਾ ਖਾ ਲਿਆ ਤੇ ਚੜਿਆ ਜਾਂਦਾ ਨਹੀਂ ਟਰਾਲੇ ਤੇ।
ਮੋਟਾ ਮਾਲ ਖਾਧਾ ਹੀ ਨਹੀਂ ਅੱਜ?
ਹੋਰ।
ਕੀ ਖਾਧਾ ਈ ਓਏ? ਓ ਓ, ਕੀ ਖਾਧਾ ਈ ਅੱਜ? ਪੈਰ ਤੇ ਤੇਰੇ ਲੱਗਣ ਨਹੀਂ ਦੇ। ਹਾਂਜੀ ਹਾਂਜੀ ਚੋਬਰੋ, ਆ ਗਏ ਆਪਾਂ ਆਪਣੀਆਂ ਪੈਲੀਆਂ 'ਚ। ਆਹ ਤਾਂ 5.5 ਕਿੱਲਿਆਂ ਦਾ ਟੱਕ ਵੱਢਿਆ ਸੀ ਆਪਾਂ। ਤੇ ਹੁਣ ਉਹ ਮਸ਼ੀਨ ਲੱਗ ਗਈ ਆ, ਉਹ ਵੇਖੋ ਵੱਢਣ ਲੱਗੇ ਨਾ ਵਾ। 4-5 ਕਿੱਲੇ ਇੱਥੇ ਵੱਢ ਕੇ ਬਾਅਦ ਆਪਾਂ ਜਾਣਾ ਆਪਣੇ ਦੂਜੇ ਖੱਤਿਆਂ ਵੱਲ। ਇਹ ਵੱਢ ਕੇ ਆਪਾਂ ਫਿਰ ਇਹਦੇ ਨਾਲ ਆਪਣੀ ਮੋਟਰ ਹੋਵੇ ਤੇ ਆਹ ਆਪਣਾ ਡੌਨ, ਗਰੇਜ ਡੌਨ। ਆ ਮੈਂ ਇੱਥੇ ਟਰੈਕਟਰ ਖਵਾਇਆ ਸੀ, ਮੈਂ ਕਿਤੇ ਕਿੱਥੇ ਗਿਆ।
ਪੂਰੀ ਟੌਪ ਦੀ ਹੈ।
ਤੇ ਆਪਾਂ ਚੱਲੇ ਮਸ਼ੀਨ ਲਾ ਕੇ, ਟਰਾਲਾ ਆਪਾਂ ਪਾਇਆ ਵੱਡਾ ਹੀ, ਇਹ ਪੈਂਦਾ 100 ਕੁਇੰਟਲ, 100 ਕੁਇੰਟਲ ਕਣਕ ਪੈ ਜਾਂਦੀ ਆ। ਵੇਖੋ ਹੁਣ ਗਾੜੀ ਕੀ ਬਣਦਾ। ਤੇ ਇਹ ਜਾਂਦਾ ਛੱਤੀ ਦੀ ਬੜਕਾਂ ਮਾਰਦਾ ਜਾਂਦਾ ਵੇ, ਟਰਾਲਾ ਮਰਾਉਂਦਾ ਬੜਕਾਂ ਤੋਂ ਵੇਖੋ। ਬਾਕੀ
ਬ੍ਰੇਕ ਨਹੀਂ, ਬ੍ਰੇਕ ਤੇ ਨਹੀਂ ਪੈਰ ਰੱਖੀ ਜਾਂਦਾ, ਬ੍ਰੇਕ ਤੇ।
ਜਿੱਥੇ ਨੀ ਪੈਰ ਰੱਖੀਦਾ, ਬ੍ਰੇਕ ਦਾ ਪੈਰ ਨਹੀਂ ਰੱਖੀਦਾ। ਤੇ ਉਹ ਬਾਬੇ ਦਾ ਡੇਰਾ ਆਪਣੇ ਦੇ ਨਾਲ ਨਾਲ ਬਾਰਡਰ ਹੋਵੇ ਪਾਕਿਸਤਾਨ ਵਾਲਾ, ਬਾਰਡਰ ਦੇ ਕੰਢੇ ਵੜਨੀ ਕਣਕ। ਬਾਕੀ ਲਾਗੇ ਜਾ ਕੇ ਤੁਹਾਨੂੰ ਵਿਖਾਉਂਦੇ ਮਾਹੌਲ ਚਾਲ। ਆਵੇ ਆਪਣੇ ਖੜੇ ਹੁਣ ਕਿੱਲਾ 2 3 3.5 ਕਿੱਲੇ, 3.5 ਕਿੱਲੇ ਆ ਵਾ ਤੇ ਕਿੱਲਾ ਉੱਧਰ 4 ਕਿੱਲੇ ਆ। ਆ ਵੜਦੇ ਆ ਤੇ ਕਿੱਲਾ ਇੱਕ 5 ਕਿੱਲੇ 6 ਕਿੱਲੇ ਦੀ ਕਣਕ ਪੈਂਦੀ ਟਰਾਲੇ ਆਪਣੇ ਚ। ਤੇ ਵੇਖੋ ਹੁਣ ਆਹ ਆਪਾਂ ਉੱਧਰ ਵਢਾਏ ਸਾਰੇ 12 ਕਿੱਲੇ ਵਢਾਏ ਉੱਧਰ ਤੇ। ਹੁਣ ਆਹ ਵੇਖੋ ਕੀ ਮਾਹੌਲ ਚਾਲ ਆ। ਤੇ ਮੈਂ ਤੇ ਆਪਣੀ ਚੱਲ ਪਈ ਉਹ ਨਾਲ ਨਾਲ ਬਾਰਡਰ ਆਉਣਾ ਪਾਕਿਸਤਾਨ ਦਾ। ਲੋ ਮਿੱਤਰੋ, ਉਹ ਚੱਲਣ ਦੀ ਆਪਣੀ ਮਸ਼ੀਨ, ਔਰ ਨਾਲ ਨਾਲ ਪਾਕਿਸਤਾਨ ਵਾਲਾ ਬਾਰਡਰ ਹੋਇਆ ਆਪਣਾ ਅੰਗਰੇਜ਼ ਡਾਊਨ, ਪਾਕਿਸਤਾਨ ਵਾਲਾ ਬਾਰਡਰ ਆਪਣਾ ਨਾਲ ਨਾਲ ਹੋਵੇ ਸਾਰਾ। ਤੇ ਆਹ ਆਪਾਂ ਆ ਗਿਆ ਆਪਣਾ ਡਾਊਨ ਨਾਲ ਆਪਣਾ ਮਸ਼ੀਨ ਵੇਖੋ ਚੱਲਣ ਦੀ, ਓਕੇ ਰਿਪੋਰਟ ਹੈ ਕੰਮ ਮਸ਼ੀਨ ਵਾਲਾ। ਤੇ ਵੇਖੋ ਹੁਣ ਆਹ 3.5 ਕਿੱਲੇ ਆ, ਵੇਖੋ ਕਿੰਨੇ ਚਿਰ ਵੜਦੀ ਆ। ਬਾਕੀ ਆਪਾਂ ਤੁਹਾਨੂੰ ਮਿਲਦੇ ਹਾਂ ਜਦੋਂ ਪਹਿਲਾ ਟੈਂਕ ਭਰੂਗਾ। ਲੋ ਚੋਬਰੋ, ਪਹਿਲਾ ਟੈਂਕ ਪੈਣ ਲੱਗਾ ਏ। ਵਾਹਿਗੁਰੂ ਬਾਬਾ ਸੱਚਾ ਪਾਤਸ਼ਾਹ। ਭੁੱਲੀ ਆਇਦਾ ਕਰ ਚੀਕੂ ਭਾਂਡਾ। ਲੋ ਚੋਬਰੋ, ਚੱਲਣ ਦੀ ਮਸ਼ੀਨ ਆਪਣੀ ਪੂਰੀ ਓਕੇ ਰਿਪੋਰਟ। ਟੈਂਕ ਇੱਕ ਪਾਦਾ ਤੇ ਦੂਜਾ ਭਰਨ ਦਿਆ ਵਾ, ਕਿੱਲਾ ਵੱਢਿਆ ਗਿਆ। ਬਾਕੀ ਮਸ਼ੀਨ ਚੈੱਕ ਕਰੋ, ਜਾਂਦੀ ਬੜਕਾਂ ਮਾਰਦੀ। ਬਾਕੀ ਦੇਖੋ ਪਾਕਿਸਤਾਨ ਦਾ ਬਾਰਡਰ ਨਾਲ ਕੰਮ ਪੂਰਾ ਓਕੇ ਰਿਪੋਰਟ ਹੋਇਆ ਗਿਆ। ਉਹ ਸਾਹਮਣੇ ਪਾਕਿਸਤਾਨ ਦੇ ਉਹ ਪਾਰ ਪੈਲੀਆਂ ਆਪਣੀਆਂ, ਉਹ ਉਧਰ ਸਿਸਟਮ ਤੋਂ ਉਧਰ ਉਹਨਾਂ ਦੀਆਂ ਪੈਲੀਆਂ, ਆਪਣੀਆਂ ਵੀ ਇਸੇ ਤੱਕ ਹੀ ਆ। ਹੋ ਗਿਆ ਨੁਕਸਾਨ ਮਿੱਤਰੋ, ਉਹ ਖੜਾ ਆਪਣਾ ਝੋਟਾ ਤੇ ਇੱਧਰ ਹੋ ਗਿਆ ਮਸ਼ੀਨ ਟੁੱਟ ਗਈ ਬੈਲਟ ਔਗਰ ਵਾਲੀ, ਥ੍ਰੈਸ਼ਰ ਵਾਲੀ, ਸੇ ਕੱਢਣ ਦੀ ਬੈਲਟ ਪੂਰੀ। ਉਧਰ ਪਾਕਿਸਤਾਨੀ ਵੇਖੋ ਕੰਮ ਕਰਦੇ, ਇਹਦਾ ਕੰਮ ਹੋ ਗਿਆ ਜੇ।
ਹਾਂਜੀ ਝੋਟਿਓ, ਮਸ਼ੀਨ ਆਪਣੀ ਦਾ ਹੋ ਗਿਆ ਕੰਮ ਤੇ ਉਹਦੀ ਗਈ ਬੈਲਟ ਝੋਟੇ ਤੇ ਆਪਾਂ ਘਰੇ ਜਾ ਕੇ ਮੈਂ ਰੋਟੀ ਰੂਟੀ ਖਾ ਕੇ ਆਉਣਾ ਜਿਹੜਾ ਘਰੇ ਜਾ ਕੇ ਰੋਟੀ ਰੂਟੀ ਖਾ ਕੇ ਆਉਂਦੇ ਆ, ਨਾਲੇ ਡਰਾਈਵਰ ਲਈ ਲੈ ਕੇ ਆਉਂਦੇ ਆ ਮਸ਼ੀਨ ਵਾਲੇ ਲਈ, ਨਾਲੇ ਘਰ ਮਾਮੇ ਲਈ ਲੈ ਕੇ ਆਉਂਦੇ ਰੋਟੀ। ਤੇ ਜਾਂਦੇ ਆ ਆਪਾਂ ਘਰੇ। ਆਵਾਜ਼ ਚੈੱਕ ਕਰੋ ਬੁਲਟ ਦੀ। ਉਹ ਆਪਣੀ ਮਸ਼ੀਨ ਉਹ ਚੱਲਣ ਦੀ ਉਧਰ ਬਾਰਡਰ ਲਾ ਕੇ, ਉਹ ਆਪਣਾ ਘਰ ਆ ਗਏ। ਬਾਕੀ ਮਿਲਦੇ ਤੁਹਾਨੂੰ
ਆਉਂਦੇ ਵਾਰੀ।
ਆਉਂਦੇ ਵਾਰੀ। ਕਿੰਨੇ ਵਾਰੀ?
ਆਉਂਦੇ ਵਾਰੀ।
ਆਉਂਦੇ ਵਾਰੀ ਮਿਲਦੇ ਤੁਹਾਨੂੰ ਜਾ ਕੇ ਪੈਲੀਆਂ 'ਚ ਫਿਰ।
ਪਹਿਲੇ ਪੇਟ ਪੂਜਾ ਫਿਰ ਕੰਮ।
ਪਹਿਲੇ ਪੇਟ ਪੂਜਾ ਫਿਰ ਕੰਮ। ਤੇਰੀ ਭੈਣ ਨੂੰ ਹੁਣੇ ਕੰਮ ਹੋ ਚੱਲਿਆ ਹੈ, ਹੁਣੇ ਨਿਉਲ ਆ ਗਿਆ ਗਾੜੀ ਦੇ ਕੰਮ ਚੀਸ਼ਨ ਮਿਸ਼ਨ ਹੋ ਚੱਲਿਆ ਹੈ।
ਅਰੇ ਭਾਈ ਲਿਓ ਲਿਓ ਲਿਓ।
ਕੀ ਕਹਿੰਦਾ ਤੈਨੂੰ ਉਹਦੇ ਨੇ?
ਚਾਹ ਪੀਣੀ? ਮੈਂ ਨਹੀਂ ਕੋਈ ਤੈਨੂੰ ਮੈਂ ਖਵਾਉਂਦਾ ਨਹੀਂ। ਮੈਂ ਨਹੀਂ ਤੈਨੂੰ ਖਵਾਉਣਾ ਨਹੀਂ ਤੈਨੂੰ।
ਕਮਾਈ ਵੀ ਨਾ, ਕਮਾਈ ਵੀ ਨਾ।
ਤੈਨੂੰ ਖੂਨ ਦੀ ਜਾਚ ਨਹੀਂ, ਤੂੰ ਗਾਲ ਨਹੀਂ ਕੱਢੀ ਜਾਂਦਾ ਰਹਿੰਦਾ।
ਲੈ।
ਅੱਛਾ।
ਤੇ ਹੋਰ।
ਗੋਲ ਕਟੀ ਲੈਂਦਾ।
ਕਰਵਾ ਕੇ ਜਾ, ਤੁਰਿਆ ਜਾ। ਮੋਟਰਸਾਈਕਲ ਇੱਥੇ ਲੈ ਆ ਓਏ।
ਹੋਰ।
ਆਹੀ ਗੱਲ ਹੁੰਦੀ।
ਉਹ ਜਿੱਥੇ ਓਏ ਤਾਰਾਂ ਵਾਲੇ ਬੰਨੇ ਦੀ ਮੋਟਰਸਾਈਕਲ ਇੱਥੇ ਲੈ ਆ ਜਿੱਥੇ ਉਹ ਵੀਰ ਖਲੋਤਾ।
ਲੱਗੀ
ਨਹੀਂ, ਇਹਨੂੰ ਅੰਗਰੇਜ਼ ਨੂੰ ਆਖਣ ਦਿਆਂ।
ਮੇਰੀ ਸਤਰੀ ਘਰ ਜਾਊਗੀ, ਇਹਨੂੰ ਥੋੜੀ ਕੋਈ ਕਹਿ ਦੇਣਾ। ਜਾਂ ਤੂੰ ਰੋਜ਼ ਮਿਲ ਭਾਈ ਨੂੰ। ਹਾਂ, ਤੇਰਾ ਕੋਈ ਇਹੋ ਕੰਮ ਰਹਿਣਾ ਹੈ, ਹੋਰ ਨਹੀਂ ਤੈਨੂੰ ਕੋਈ ਕੰਮ ਹੈਗਾ, ਕੱਲੇ ਰੀਲਾਂ ਨੇ।
ਮਾਰ ਕਰਵਾਏ ਮੰਤਰ ਕੋਈ ਤੇ।
ਐਰ ਕੀ ਯਾਰ, ਠੰਡਾ ਹੀ ਲਿਆਉਣਾ ਭੁੱਲ ਗਿਆ ਆਪਾਂ। ਤੈਨੂੰ ਨੀ ਪਿਆਉਣਾ, ਤੂੰ ਚਾਹ ਪੀ ਲਈ ਦੋ ਗਲਾਸ ਕੇ।
ਆ ਆਪਣੇ ਐਵੇਂ ਆ ਵੀ ਲੋਕਾਂ ਨੂੰ ਇਹ ਹੁੰਦਾ ਵੀ ਅਸੀਂ ਵਿਹਲੇ ਹੋਈਏ, ਮਾਸਾ ਵੱਧ ਵੀ ਕਾਟ ਦਿੱਤੀ ਜਾਂਦੀ ਤੇ ਕੋਈ ਗੱਲ ਨਹੀਂ।
ਚੱਲ ਆ
ਲੋਕ ਮੰਡੀਆਂ 'ਚ ਨਹੀਂ ਰਹਿਣਾ ਪਸੰਦ ਕਰਦੇ ਆ।
ਆ ਤਾਂ ਯਾਰ ਉਹ ਨਹੀਂ ਗੱਲ।
ਹਾਂ,
ਇਹਨੂੰ ਸਮਝਾਣਾ, ਇਹਨੂੰ ਵੀ ਖਵਾਇਆ ਈ ਅੱਜ।
ਇਹਨੂੰ ਖਵਾਏ ਭੂੰਡ।
ਕੀ ਖਵਾਇਆ ਅੱਜ ਇਹਨੂੰ?
ਕਹਿੰਦਾ ਸਾਕਿਆ ਉਧਰ
ਇਹ ਲੜੀ ਜਾਂਦਾ।
ਇਹਨੂੰ ਫੜ ਰਮਾ ਦੀਆਂ ਨਾਸਾਂ 'ਚ ਇੱਕ।
ਮਮਤਾਜ ਨਾਲ ਉਹਦੇ ਮਮਤਾਜ ਨਾਲ ਪੰਗਾ ਪੈ ਗਿਆ ਵਿਸਾਖੀ ਵਾਲੇ ਦਿਨ।
ਇਹਦਾ ਨਹੀਂ ਪੁੱਤ, ਵੀਰ ਵਾ ਤੇਰਾ, ਉਹਦੇ ਨਾਲ ਨਹੀਂ ਪੰਗੇ ਲੈਣੇ।
ਆਹੋ।
ਉਹ ਪੰਗੇ ਲੈਂਦਾ ਵਾ।
ਉਹ ਇਹਨੂੰ ਆਂਦੇ ਤੂੰ ਚਾਚਾ ਲੱਗਦਾ ਨੀ ਯਾਰ।
ਤੇ ਹੈਗਾ ਚਾਚਾ ਤੇ ਫੇਰ ਕਿਹੜੀ ਗੱਲ।
ਨਹੀਂ, ਪਹਿਲਾਂ ਪਾਪਾ ਵੀ ਜਾਂਦੇ ਸੀ, ਹੁਣ ਅਸੀਂ ਨਹੀਂ ਜਾਂਦੇ।
ਹਾਂ, ਅਰਮਾਨ ਹੁਣਾਂ ਦੇ ਚਾਚਾ ਹੀ ਆ ਸਾਗਰ ਦਾ, ਸੰਗਤ ਦਾ।
ਮੈਂ ਇਹਨੂੰ ਉਹ ਗੋਲੇ, ਮੈਂ ਇਹਨੂੰ ਕਹਿੰਦਾ ਮਾਂ ਚਾਚਾ ਉਹ ਹੁੰਦਾ ਜਿਹਦੇ ਮੂੰਹ ਤੇ ਦਾੜੀ ਮੁੱਛ ਆਈ ਹੋਵੇ ਤੇ
ਠੋਕ ਕੇ ਤੇ ਰੱਖ ਕੇ ਪਰੇ।
ਮੈਂ ਲੱਗਾ ਉਹ ਨਿਆਣਾ, ਉਹਨੇ ਐਡਾ ਵੀ ਨਿਆਣਾ ਨਹੀਂ ਜਿਹੜਾ ਤੂੰ ਸਮਝਾਉਣ ਦਿਆ।
ਹਾਂ
ਨਿਆਣਾ ਹੀ ਆ ਹੀ ਫਿਰ।
ਆ ਕਿੱਥੇ ਪੈ ਗਿਆ ਆ ਕੇ?
ਉਹ ਸਰਦਾਰ ਨੂੰ ਤੇ
ਪੁੱਤ, ਜਾਲੀ ਟੁੱਟ ਜੂ,
ਆਹ ਬਹਿ ਗਿਆ ਜਾਲੀ ਤੇ।
ਸ਼ੋਅ ਤੇ ਨਹੀਂ ਵਹੀਦਾ ਨਾਲੇ।
ਜਾਲੀ ਤੇ ਨਹੀਂ ਵੱਜਣੀ।
ਇਹ ਭਾਈ, ਇਹਨੂੰ ਅਕਲ ਹੀ ਨਹੀਂ ਹੈਗੀ।
ਦੰਦਾ ਦਬਈ।
ਸਾਲਿਆ ਲੋਅਰ ਨਾ ਮਗਰੋਂ ਨਾ ਬਣਾਈਂ। ਚਪੇੜਾਂ ਪੈ ਜਾਣਗੀਆਂ।
ਇਹ ਉੱਤੋਂ ਬਣਾ
ਨਹੀਂ ਬਣਾਉਂਦਾ ਪੁੱਤ, ਨਹੀਂ ਬਣਾਉਂਦਾ, ਆਪਾਂ ਪਾਉਣ ਨਹੀਂ ਦੇਣੀ ਇਹਨੂੰ।
ਪਰਨਾ ਕਿਹੜਾ ਬਣਾਇਆ ਈ ਅੱਜ ਨੂੰ?
ਲੈ।
ਪਰਨਾ।
ਇਹ ਕਿਧਰ ਟੀਚਰਾਂ ਕਰੀ ਆ ਤੁਹਾਡੇ ਕੋਲ ਹੀ?
ਤੇ ਉਹ ਤਾਂ ਸਾਰਾ ਘੱਟਾ ਪੈਣ ਡਿਆ ਸਿਰ 'ਚ। ਆ ਵੇਖ ਲਾ, ਜਾ ਮੇਰੀ ਪਰਨਾ ਮੇਰਾ, ਆ ਵੇਖ ਲਾ, ਪਰਨੇ ਨਾਲ ਪਰਨਾ ਵੇਖ ਲਾ, ਪਰਨੇ ਨਾਲ ਪਰਨਾ ਮੇਲ ਕੇ ਵੇਖ ਲਾ। ਆਪਦੇ ਡੈਡੀ ਨੂੰ ਪੁੱਛ ਲਾ ਜੇ ਮੇਰਾ।
ਖਿੱਚ, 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 ਖਿੱਚ।
ਓ ਰੱਖ, ਰੱਖ ਇਹਨੂੰ, ਖਿੱਚ, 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 ਖਿੱਚ।
ਓ ਗਿਆ ਮੈਂ। ਓ ਨਹੀਂ ਭਰਾ। ਓ ਮੇਰੇ ਸੱਟ ਲੱਗ
ਅਗਲੀ ਫੋਨ ਫੜ ਲਾ, ਫੋਨ ਫੜ ਲਾ।
ਐਵੇਂ ਛੱਡ ਦੋ, ਛੱਡ ਦੋ, ਛੱਡ ਦੋ।
ਸੱਟ ਲੱਗ ਜੂਗੀ, ਰਹਿਣ ਦੇ ਯਾਰ। ਓ ਪਰਨਾ ਲਾ।
ਮੈਂ ਤੇਰੀ ਪੂਰੀ ਪੂਰੀ ਵੇਲਾ ਮਦਦ ਕਰਾਈ ਤੇਰੇ।
ਨਹੀਂ ਭਰਾ, ਮੈਂ ਨਹੀਂ ਤੈਨੂੰ ਕਰਾਉਂਦਾ ਹੀ ਨਹੀਂ।
ਤੇਰੇ ਪਾਪਾ ਨੇ ਡੱਕੇ, ਮੈਂ ਤੇਰੀ ਮਦਦ ਪੂਰੀ ਕਰਾਈ।
ਐਵੇਂ ਡਿੱਗ ਕੇ ਵਿਚਾਰੇ ਦਾ ਪੁੱਤ ਆ ਭੁੱਲਿਆ ਵਿਸਰਿਆ ਕਿਤੇ ਕੰਮ ਆ ਜਾਊਗਾ।
ਟੱਪ ਜਾ।
ਆਪਣੀ ਦੁਕਾਨ ਦਾ।
ਮੈਂ ਚੱਲਿਆ ਯਾਰ ਪਰਾਂ। ਕੰਡ ਮਾਰ ਪਰਾਂ ਯਾਰ, ਆਪਾਂ ਨਹੀਂ ਵਢਾਉਂਦੇ। ਅੱਜ ਰਹੋਗੇ ਰਾਤ ਤੱਕ ਇੱਥੇ ਹੀ।
ਯਾਰ, ਅਸੀਂ ਤੇ ਇੱਥੇ ਹੀ ਆ। ਤੈਨੂੰ ਕੀ ਹੁੰਦਾ ਵਾ? ਅਸੀਂ ਜਿੱਥੇ ਮਰਜ਼ੀ ਹੋਈਏ।
ਆਂਦੇ ਗਲੋਂ ਲੱਥੇ।
ਆਹੋ, ਤੇ ਜਾ ਸਾਡੇ ਲਾਗੋਂ ਤੇ।
ਸਾਲਾ ਉਦੋਂ ਵੀ ਕਹਿੰਦਾ ਮੈਂ ਚੱਲਿਆ ਤੇ ਫਿਰ ਬਹਿ ਗਿਆ ਹਾਂ।
ਕਰ ਜਾਂਦੇ ਭੈਣ ਦੀ ਬੜਾ ਫੁੱਦੀ।
ਇੱਕ ਮੈਨ ਵਾਲੇ ਸਾਥ ਦੇਣਾ ਹੁਣ।
ਹੁਣ ਕੰਬਾਈਨ ਤੇ ਜਾ ਕੇ ਦਊਗਾ ਹੀ। ਤੂੰ ਕਹਿੰਦਾ ਵੀ ਕੌਣ ਲੱਗਣ ਲਈ? ਤੈਨੂੰ ਕਹਿੰਦਾ ਵੀ ਕੌਣ ਆਖੇ ਲੱਗਣ ਲਈ?
ਨਹੀਂ ਆਉਣਾ, ਮੈਂ ਨਹੀਂ ਆਉਣਾ ਹੁਣ।
ਤੇਰੇ ਤੇ ਆਉਂਦਾ ਨਹੀਂ ਨਾ। ਤੇਰੇ ਤੇ ਉਹ ਵੀ ਨਹੀਂ ਆਉਂਦਾ।
ਮਤਲਬ ਟਰੈਕਟਰ ਆਪਣਾ ਦੂਜਾ ਲੱਗ ਗਿਆ, ਪੁਰਾਣਾ ਖੁੰਡ ਆਪਣਾ। ਦੂਜਾ ਮਾਮਾ ਲਿਆਇਆ 36 ਦੀ, ਉਧਰ ਆਪਣਾ 4 ਕਿੱਲੇ ਟੈਂਕ ਪਰ ਟਰਾਲਾ ਭਰ ਗਿਆ ਫੁੱਲ। ਆਹ ਦੋਵਾਂ ਕਿੱਲਿਆਂ ਦਾ ਪਲਾਟ ਘੇਰਾ ਮੱਲਿਆ, ਦੂਜਾ ਗੇੜਾ ਤੀਜਾ ਸ਼ੁਰੂ ਹੋਇਆ ਤੇ ਟੈਂਕ ਭਰ ਗਿਆ। ਵੇਖੋ ਹੁਣ ਕੀ ਇਰਾਦਾ ਟਰਾਲਾ, ਬਾਕੀ ਪੁਰਾਣਾ ਖੁੰਗ ਲਾਇਆ, ਜਾਊ ਬੁੱਕਦਾ। ਕੰਮ ਓਕੇ ਰਿਪੋਰਟ ਆ। ਹਾਂਜੀ, ਡਾਊਨ। ਹਾਂਜੀ ਜੱਟੋ, ਹਾਂਜੀ। ਲੈ ਆਂਦਾ ਨੀਲਾ ਘੋੜਾ ਮੰਡੀ 'ਚ। ਅੱਗੇ ਆਪਣਾ 36 ਦੀ ਲਾ ਕੇ ਹੁਣ ਆਵੇ ਟਰਾਲਾ ਆਪਣਾ ਫੁੱਲ ਭਰਿਆ ਲਿਆਂਦਾ ਮੰਡੀ 'ਚ। ਪੰਜਾਂ ਦਿਨਾਂ ਦੀ ਕਣਕ ਆਈ 'ਚ। ਤੇ ਬਾਕੀ ਹੁਣ ਆਪਾਂ ਘਰੇ ਜਾ ਕੇ ਲਿਆਵਾਂਗੇ ਲਾਲ 55, ਉਹ ਵੀ ਭਰਨ ਵਾਲਾ ਹੀ ਹੋਣਾ। ਉਹ ਲੈ ਕੇ ਆਵਾਂਗੇ ਬਾਅਦ 'ਚ 36 ਦੀ ਤੇ ਪਾਵਾਂਗੇ ਫੇਰ ਦਾਣੇ। ਉਹ ਵਿਖਾਵਾਂਗੇ ਤੁਹਾਨੂੰ, ਉਹਦਾ ਬਣਾ ਦਾ ਪੁਰਾਣਾ ਖੁੰਗ ਆਪਣਾ। ਚਲੋ ਆਪਾਂ ਕਰਾ ਕੇ ਟਰਾਲਾ ਵਿਹਲਾ, ਮਿਲਦੇ ਆ ਫਿਰ ਤੁਹਾਨੂੰ। ਆ ਟਰਾਲੇ ਦੀ ਫੁੱਲ ਹੀ ਕਰਾ ਕੇ ਵਿਹਲਾ ਆਪਾਂ ਤੁਹਾਨੂੰ ਫਿਰ ਮਿਲਦੇ ਆ। ਹਾਂਜੀ, ਕਰਕੇ ਟਰਾਲਾ ਖਾਲੀ ਆਪਾਂ ਤੁਰ ਪਏ ਮੰਡੀਓਂ। ਆ ਕਰਕੇ ਟਰਾਲਾ ਖਾਲੀ ਤੇ ਆਪਾਂ ਤੁਰ ਪਏ ਮੰਡੀਓਂ। ਹੁਣ ਵੇਖੋ ਜਾ ਕੇ ਲਾਲ ਘੋੜਾ ਆਪਣਾ ਭਰਿਆ ਵਾ ਕਿ ਨਹੀਂ ਭਰਿਆ।
ਦੋਸਤ ਕਹਿੰਦਾ ਆ ਗਿਆ ਕਿ ਟਰਾਲਾ ਭਰ ਚੱਲਿਆ ਵਾ, ਜਾ ਜਾ ਕੇ ਵੇਖਦੇ ਆ ਕੀ ਮਾਹੌਲ ਚਾਲ ਆ। ਬਾਕੀ ਤੁਹਾਨੂੰ ਉੱਥੇ ਜਾ ਕੇ ਮਿਲਦੇ ਆ ਆਪਾਂ। ਦੇਖੋ, ਚੈੱਕ ਕਰੋ। ਮਿੱਤਰੋ, ਆਪਾਂ ਨੂੰ ਮਿਲ ਗਿਆ ਰਾਜ ਆਪਣਾ ਨੀਲਾ ਲਾਲ ਘੋੜਾ 855। ਟਰਾਲੀ ਫੁੱਲ ਲੱਦੀ ਚ ਵੀ, 5 ਕਿੱਲਿਆਂ ਦਾ ਮਾਲ ਇਹ 'ਚ ਵੀ ਹੈਗਾ। 855 ਆਪਣਾ ਲਾਲ। ਇਹਨੂੰ ਲੈ ਕੇ ਜਾਂਦੇ ਆ ਹੁਣ ਮੰਡੀ। ਅਜੇ ਮੰਡੀ ਚੋਂ ਆਪਾਂ 3 ਕੁ ਕਿਲੋਮੀਟਰ ਆਏ ਤੇ ਮੁੰਡਾ ਰਾਹ ਹੀ ਲੈ ਜਾਂਦਾ, ਆਪਾਂ ਰਾਹ ਹੀ ਫੜ ਲਿਆ ਉੱਥੋਂ। ਇਹਨੂੰ ਦੇ ਕੇ ਭੇਜਤਾ ਆਪਾਂ ਫਾਰਮ ਟਰੈਕ ਆਪਣਾ ਪੁਰਾਣਾ ਖੁੰਗ। ਇਹਨੂੰ ਲੈ ਕੇ ਜਾਂਦੇ ਝੋਟੇ ਦੀ ਰਾੜ। ਵੇਖੋ ਪੈਂਦਾ, ਦੇਖੋ ਝੋਟੇ ਦਾ ਰਾੜ ਪੈਂਦਾ ਜਾਂਦਾ ਬੁੱਕਦਾ ਹੀ। ਵਿਚਾਰੇ ਦੀ ਹੁਣ ਸਪੀਡ ਹੀ ਇੰਨੀ ਹੈ, ਕੀ ਕਰੀਏ, ਪਰ ਬੁੱਕਦਾ ਹੀ ਜ਼ਿਆਦਾ ਚੰਗੀ ਸਪੀਡ ਆ। ਬਾਕੀ ਮਿੱਤਰੋ, ਕੰਮ ਪੂਰਾ ਹੀ ਓਕੇ ਹੋਇਆ ਪਿਆ ਜੀ। ਕੰਮ ਮਤਲਬ ਝੰਡੇ ਹੀ ਲੱਗੇ ਪਏ ਜੇ। ਤੇ ਮਿਲਦੇ ਆਪਾਂ ਤੁਹਾਨੂੰ ਹੁਣ ਮੰਡੀ ਜਾ ਕੇ। ਉਹਨੇ ਮੰਡੀ ਜਾ ਕੇ ਪਿੰਡਾਂ ਦੇ ਟਰਾਲਾ ਖਾਲੀ ਕਰਕੇ ਤੇ ਬਾਅਦ ਵੀ ਹੁਣ ਕਰਾਂਗੇ ਲੋ ਆਉਣੇ ਜਾਂ ਮੰਡੀ ਤੋਂ ਪਤਾ ਲੱਗੇ ਕਰ ਦਾਂਗੇ। ਮਿਲਦੇ ਆਪਾਂ ਤੁਹਾਨੂੰ ਜਾ ਕੇ ਬਾਅਦ। ਹਾਂਜੀ ਚੋਬਰੋ, ਆ ਗਏ ਆਪਾਂ ਟਰਾਲੀ ਵਿਹਲੀ ਕਰਾ ਕੇ ਮੰਡੀ ਚੋਂ। ਆਹ ਤੇ ਆਪਣੀ ਮਸ਼ੀਨਾਂ ਗਈਆਂ, ਬਾਕੀ ਦੂਜੀਆਂ। ਤੇ ਪਰਨੇ ਨੂੰ ਮਾੜਾ ਜਿਹਾ ਇਗਨੋਰ ਕਰੋ, ਪਰਨਾ ਆਪਣਾ ਖਰਾਬ ਹੋ ਗਿਆ ਹੁਣ। ਆਹ ਉੱਤੇ ਕਾਲੇ ਤੋਂ ਚੱਲਣ ਡੀਆਂ ਮਸ਼ੀਨਾਂ ਆਪਣੇ। ਮਸ਼ੀਨ ਹੋ ਗਈ ਖਰਾਬ, ਮੈਨੂੰ ਲੱਗਦਾ ਮਸ਼ੀਨ ਖਲੋਤੀ ਆ। ਤੇ ਵੇਖੋ ਕੀ ਆਂਦਾ ਹੋਲੈਂਡ ਵਾਲਾ ਟਰਾਲਾ ਅੱਧਾ ਕੁ ਭਰਿਆ ਏ। ਮੇਰੇ ਹਿਸਾਬ ਨਾਲ ਮਸ਼ੀਨ ਹੋ ਗਈ ਖਰਾਬ। ਬਾਕੀ ਵੇਖਨੇ ਉੱਥੇ ਜਾ ਕੇ ਕੀ ਬਣਦਾ। ਟਰੈਕਟਰ ਆਪਾਂ ਡੱਕ ਦਿੱਤਾ ਘਰ ਦੇ ਅਗਾੜੀ, ਆਪ ਆਪਾਂ ਜਾਂਦੇ ਤੁਰ ਕੇ ਉੱਥੇ ਤੇ ਟਰੈਕਟਰ ਡੱਕ ਕੇ ਆਪਾਂ ਤੁਹਾਨੂੰ ਮਿਲਦੇ ਆਂ ਉੱਥੇ ਜਾ ਕੇ, ਵੇਖਦੇ ਕੀ ਹੋਇਆ ਮਸ਼ੀਨ ਨੂੰ, ਕੀ ਗੱਲਬਾਤ ਬਣੀ ਆ। ਬਾਕੀ ਆਵੇ ਆਪਣਾ ਲਾਲ ਘੋੜਾ 55 ਵੱਢਤਾ ਆਪਾਂ ਅੱਜ 4 8 8 4 12, 12 4, 16 ਕਿੱਲੇ ਥਾਂ ਵੱਢਤਾ ਵਾ। ਤੇ ਹੁਣ ਆ ਪਹਿਲਾਂ ਪਤਾ ਨਹੀਂ ਕਿੱਲਾ ਵੱਢਿਆ, 1.5 ਕਿੱਲਾ ਵੱਢਿਆ। ਤੇ 14 ਕਿੱਲੇ ਥਾਂ ਇੱਥੇ ਆ ਤੇ ਬਸ 14 ਕਿੱਲੇ ਹੋਰ ਜੇ ਅੱਜ ਵੱਢਿਆ ਜਾਵੇ ਤੇ ਚੰਗੀ ਗੱਲ, ਨਹੀਂ ਤੇ ਆਹ ਤੇ 14 ਕਿੱਲੇ ਵੱਢਾਂਗੇ, ਦੂਜੇ 14 ਕਿੱਲੇ ਵੇਖਾਂਗੇ। ਜੇ ਕੱਲ ਵੱਢੇ ਜਾਣੇ, ਕੱਲ ਵੱਢੇ ਜਾਣੇ, ਤੇ ਅੱਜ ਰਾਤੀ ਅਵਲ ਵੱਢੇ ਜਾਣੇ, ਚੰਗੀ ਗੱਲ, ਪਰਸੋਂ ਤੂੜੀ ਕਰਨ ਲੱਗਾਂਗੇ। ਤੇ ਬਾਕੀ ਆਪਾਂ ਵੇਖਦੇ ਆ, ਪਾਰਟ ਮੇਰੇ ਹਿਸਾਬ ਨਾਲ ਦੋ ਬਣਾਉਣੇ ਪੈਣੇ, ਵਲੌਗ ਲੰਮਾ ਹੋ ਜਾਣਾ। ਇੱਕ ਆਪਣਾ ਪਹਿਲਾ ਵਲੌਗ ਆ ਤੇ ਜ਼ਿਆਦਾ ਲੰਮਾ ਵੀ ਚੰਗਾ ਨਹੀਂ ਲੱਗਦਾ। ਬਾਕੀ ਵੇਖਦੇ ਆ ਕੀ ਬਣਦਾ। ਚਲੋ ਆਪਾਂ ਮਿਲਦੇ ਤੁਹਾਨੂੰ ਉੱਥੇ ਜਾ ਕੇ, 55 ਡੱਕਦੀ ਫਿਰ ਮਿਲਦੇ।
ਮਸ਼ੀਨ ਹੋ ਗਈ ਆਪਣੀ ਖਰਾਬ ਮਿੱਤਰੋ, ਤੇ ਹੁਣ ਸਵੇਰੇ ਚਲਾਵਾਂਗੇ। ਤੇ ਹੁਣ ਆਪਾਂ ਬਲੌਗ ਦਾ ਵੀ ਕਰਦੇ ਆਂ the and, ਤੇ ਸਵੇਰੇ ਚਲਾਵਾਂਗੇ ਮਸ਼ੀਨ। ਸਤਿ ਸ਼੍ਰੀ ਅਕਾਲ ਮਿੱਤਰੋ, ਬਸ ਹੁਣ ਆਪਾਂ ਕਰਦੇ ਵਲੌਗ ਆਪਣੇ ਦਾ ਐਂਡ। ਮੈਂ ਹੋਪ ਕਰਦਾ ਤੁਹਾਨੂੰ ਸਾਰਿਆਂ ਨੂੰ ਵਲੌਗ ਵਧੀਆ ਲੱਗਾ ਹੋਊਗਾ। ਵਧੀਆ ਲੱਗਾ ਹੋਇਆ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ। ਆਪਾਂ ਮਿਲਦੇ ਹਾਂ ਤੁਹਾਨੂੰ ਕੱਲ੍ਹ ਨਵੇਂ ਵਲੌਗ ਨਾਲ, ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।